ਕਿਸਾਨ ਦੋਸਤੋ, ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਹਨੂੰ ਦੇਖਣਾ ਵੀ ਪਏਗਾ, ਸ਼ੇਅਰ ਵੀ ਕਰਨਾ ਪਏਗਾ, ਕਿਉਂਕਿ ਅਗਲੇ ਸਾਲਾਂ ਵਿੱਚ ਇਹ ਗਲਤੀ ਨਾ ਕਰੀਏ। ਦੋਸਤੋ, ਜਿਵੇਂ ਤੁਸੀਂ ਆਹ ਦੇਖ ਰਹੇ ਵਿੱਚ ਆਪਾਂ ਛਿੱਟਾ ਦੇਖਦੇ ਹਾਂ, ਦੇਖੋ ਅੱਧੇ ਛਿੱਟੇ 'ਚ ਦਾਣੇ ਹੈ, ਕਿਸੇ ਛਿੱਟੇ ਦੇ ਵਿੱਚ ਪੂਰੇ 'ਚ ਦਾਣੇ ਹੈ ਨਹੀਂ, ਕਿਸੇ ਦੇ ਤੀਜੇ ਹਿੱਸੇ ਦਾਣੇ ਹੈ ਨਹੀਂ, ਕਿਸੇ ਦੂਜੇ ਹਿੱਸੇ 'ਚ ਹੈ ਨਹੀਂ। ਹੁਣ ਇਹਦੀਆਂ ਉੱਪਰਲੀਆਂ ਜਿਹੜੀਆਂ 4-5 ਕੁੰਡੀਆਂ, ਜੇ ਮੈਂ ਉਹਨਾਂ ਨੂੰ ਫਰੋਲ ਕੇ ਦੇਖਦਾ, ਉਹ 'ਚ ਦਾਣਾ ਹੈ ਨਹੀਂਗਾ। ਅਤੇ ਕਿਸਾਨ ਵੀਰਾਂ ਨੇ ਜਦੋਂ ਮੈਂ ਇਸ ਬਾਰੇ ਪੋਸਟ ਪਾਈ ਸੀ ਅਤੇ ਕਿਹਾ ਕਿ ਨਹੀਂ, ਜਿੱਥੇ ਪਾਣੀ ਵੱਧ ਲੱਗ ਗਿਆ ਉੱਥੇ ਦਾਣਾ ਹੈ ਨਹੀਂ। ਇਹ ਚੀਜ਼ ਨਹੀਂ ਹੈਗੀ ਦੋਸਤੋ। ਜੇਕਰ ਪਾਣੀ ਵੱਧ ਲੱਗਦਾ ਹੈ ਤਾਂ ਦਾਣਾ ਤਾਂ ਹੁੰਦਾ, ਲੇਕਿਨ ਮਾਜੂ ਹੁੰਦਾ ਜਾਂ ਬਰੀਕ ਦਾਣਾ ਹੁੰਦਾ ਹੈ। ਇੱਥੇ ਤਾਂ dana ਹੀ ਹੈ ਨਹੀਂਗਾ। ਤਾਂ ਇਹ ਕੇਵਲ ਕੋਈ ਇੱਕ ਕਿਸਮ ਦੇ ਵਿੱਚ ਨਹੀਂ ਹੋਇਆ, ਚਾਹੇ ਉਹ 303 ਹੈ, ਚਾਹੇ 343 ਹੈ, ਚਾਹੇ 550 ਹੈ, ਚਾਹੇ 826 ਹੈ, ਚਾਹੇ 2851 ਹੈ, ਤਾਂ ਕਈ ਸਾਰੀਆਂ ਕਿਸਮਾਂ ਦੇ ਵਿੱਚ ਇਹ ਦਿੱਕਤ ਆਈ ਹੈ। ਅੱਛਾ, ਇੱਕ ਜਗ੍ਹਾ ਤੇ ਨਹੀਂ ਆਈ। ਊਧਮ ਸਿੰਘ ਨਗਰ ਤੋਂ ਕਿਸਾਨ ਵੀਰ ਕਹਿੰਦਾ ਕਿ 8 ਕੁਇੰਟਲ ਕਿੱਲੇ ਦਾ ਝਾੜ ਨਿਕਲਿਆ ਹੈ। ਸ਼ਾਹਜਹਾਂਪੁਰ ਤੋਂ ਕਈ ਕਿਸਾਨ ਵੀਰਾਂ ਦੀ ਦਿੱਕਤ ਆਈ ਹੈ। ਫਤਿਹਗੜ੍ਹ ਸਾਹਿਬ ਦੇ ਉੱਤੋਂ ਦਿੱਕਤ ਆਈ ਹੈ, ਕੋਟਕਪੂਰੇ ਤੋਂ ਦਿੱਕਤ ਆਈ ਹੈ, ਤਲਪੱਟੀ ਤੋਂ ਦਿੱਕਤ ਆਈ ਹੈ, ਤਰਨ ਤਾਰਨ ਦਿੱਕਤ ਆਈ ਹੈ, ਮੁਕਤਸਰ ਦਿੱਕਤ ਆਈ ਹੈ, ਫਰੀਦਕੋਟ ਦਿੱਕਤ ਆਈ ਹੈ। ਤਾਂ ਬਹੁਤ ਸਾਰੇ ਇਲਾਕੇ ਦੇ ਵਿੱਚ ਇਹ ਦਿੱਕਤ ਆਈ ਹੈ। ਜਿਵੇਂ ਹੁਣ ਆਹ ਵਾਲਾ ਤੁਸੀਂ ਦੇਖੋ, ਇਹ ਆ ਸਰਪੰਚ ਸਾਹਿਬ ਨੇ ਇਹਨਾਂ ਦੇ ਪਿੰਡ ਦੇਵੀ ਵਾਲਾ ਵਿਖੇ ਮੈਨੂੰ ਇਹ ਬੁਲਾਇਆ ਸੀ, ਤਾਂ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਕਿਸਾਨ ਦੀ ਕਣਕ ਇਹਨਾਂ ਨੇ ਦਿਖਾਈ ਹੈ। ਉਹਦੇ ਵਿੱਚ ਵੀ ਇਹੀ ਹੈ ਕਿ ਕਈ ਛਿੱਟਿਆਂ 'ਚ ਜਮਾਂ ਹੀ ਦਾਣਾ ਨਹੀਂ ਬਣਿਆ, ਕਿਤੇ ਛਿੱਟੇ 'ਚ ਅੱਧਾ ਦਾਣਾ ਬਣਿਆ ਅਤੇ ਝਾੜ ਦਾ ਨੁਕਸਾਨ ਕਾਫੀ ਹੈ। ਤਾਂ ਇਹ ਕਾਰਨ ਕੀ ਰਿਹਾ? ਪਾਣੀ ਦਿਮਾਗ 'ਚੋਂ ਬਾਹਰ ਕੱਢ ਦਿਓ, ਪਾਣੀ ਕਾਰਨ ਨਹੀਂ ਹੈਗਾ। ਤਾਂ ਇਸੇ ਸੰਬੰਧੀ ਮੈਂ ਇਸ ਵੀਡੀਓ 'ਚ ਗੱਲ ਕਰਦਾ। ਮੈਂ ਕੁਲਦੀਪ ਸਿੰਘ ਸ਼ੇਰਗਮ ਰਖਾਈ, ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਤੁਹਾਨੂੰ ਯਾਦ ਹੋਏਗਾ ਕਿ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਗੱਲ ਕੀਤੀ ਸੀ ਕਿ ਦਾਣਾ ਪੂਰਾ ਨਹੀਂ ਬਣ ਰਿਹਾ। ਤੁਹਾਨੂੰ ਇਹ ਦੱਸਿਆ ਸੀ ਕਿ ਠੰਡ ਪੈਣ ਕਰਕੇ ਕਣਕ ਦਾ ਦਾਣਾ ਪੂਰਾ ਨਹੀਂ ਬਣ ਰਿਹਾ, ਪਰੰਤੂ ਜਿਹੜਾ ਇਹ ਦਾਣਾ ਇਹ ਬਣ ਜਾਣ ਦੇ ਚਾਂਸ ਕਾਫੀ ਸੀਗੇ। ਤਾਂ ਇਹ ਵੀ ਦੱਸਿਆ ਸੀਗਾ ਕਿ ਜਿਹੜੀਆਂ ਕਣਕਾਂ ਨੂੰ ਜ਼ਿਆਦਾ ਸ਼ੌਕ ਲੱਗਿਆ ਉੱਥੇ 40% 50% ਤੱਕ ਨੁਕਸਾਨ ਵੀ ਹੋ ਸਕਦਾ ਹੈ। ਤਾਂ ਉਹਨਾਂ ਸ਼ਾਹਜਹਾਂਪੁਰ ਵਾਲੇ ਵੀਰ ਦਾ ਖੇਤ ਆ, ਦੇਖਿਓ ਜਮਾਂ ਹੀ dana ਹੈ ਨਹੀਂਗਾ। ਤਾਂ ਉਸ ਸਮੇਂ ਕਈ ਕਿਸਾਨ ਵੀਰਾਂ ਨੇ ਸਵਾਲ ਕੀਤਾ ਸੀਗਾ ਕਿ ਯਾਰ ਤਾਂ ਫਿਰ ਯੂਰਪ 'ਚ ਕਣਕਾਂ ਕਿਵੇਂ ਹੋ ਜਾਂਦੀਆਂ, ਉੱਥੇ ਬਰਫ਼ ਪੈ ਜਾਂਦੀ ਹੈ। ਚੀਜ਼ਾਂ ਅਲੱਗ-ਅਲੱਗ ਹੁੰਦੀਆਂ, ਲੇਕਿਨ ਆਏਂ ਨਹੀਂ, ਇਹ ਨਹੀਂ ਹੈਗਾ ਕਿ ਯੂਰਪ 'ਚ ਹੁੰਦੀ ਤਾਂ ਇੱਥੇ ਵੀ ਹੋ ਜਾਊਗੀ।
ਇੱਕ ਜਦੋਂ ਤੋਂ ਮੈਂ YouTube channel ਤੇ ਆਇਆ ਤਾਂ ਇੱਕੋ ਗੱਲ ਇਹ ਮੈਂ ਕਹਿ ਰਿਹਾ ਹੁੰਦਾ ਕਿ ਕਣਕ ਨੂੰ ਤਿੰਨ ਚੀਜ਼ਾਂ ਮਾਰਦੀਆਂ ਹੁੰਦੀਆਂ। ਪਹਿਲੀ ਚੀਜ਼ ਇਹ ਮਾਰਦੀ ਹੈ ਕਿ ਜਿਹੜਾ ਨਵੰਬਰ ਤੇ ਦਸੰਬਰ ਦੇ ਵਿੱਚ ਗਰਮੀ ਪੈਂਦੀ ਹੈ। ਦੂਸਰਾ ਪਛੇਤਾ ਕੋਹਰਾ ਜਿਹੜਾ ਕਿ ਫਰਵਰੀ ਮਹੀਨੇ ਦੇ ਵਿੱਚ ਪੈਂਦਾ ਹੈ। ਤੀਜਾ ਮਾਰਚ ਮਹੀਨੇ ਦੀ ਗਰਮੀ ਮਾਰਦੀ ਹੈ। ਤੇ ਅਸੀਂ ਜਦੋਂ ਵੀ ਕੋਈ ਕਿਸਮ ਬੀਜਣੀ ਹੈ ਤਾਂ ਅਸੀਂ ਤਿੰਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਬੀਜਣੀ ਹੁੰਦੀ ਹੈ। ਹੁਣ ਐਤਕੀ ਸਾਲ ਕੀ ਹੋਇਆ? ਐਤਕੀ ਦਾ ਸਾਲ ਇਹੋ ਜਿਹਾ ਸੀਗਾ ਕਿ 15 ਦਸੰਬਰ ਤੱਕ, 15 ਦਸੰਬਰ 2023 ਤੱਕ ਗਰਮੀ ਬਹੁਤ ਪਈ, ਜਿਹਦੇ ਕਰਕੇ ਕੀ ਹੋ ਗਿਆ ਕਿ ਜਿਹੜੀਆਂ ਕਣਕਾਂ ਟਾਈਮ ਤੋਂ ਪਹਿਲਾਂ ਬੀਜੀਆਂ ਸੀ ਉਹਨਾਂ ਕਣਕਾਂ ਨੇ ਨਾਲੀ ਚੜ੍ਹਨਾ ਸ਼ੁਰੂ ਕਰਤਾ। ਕਹਿਣ ਦਾ ਮਤਲਬ ਹੈ ਕਿ ਇਹਨਾਂ ਕਣਕਾਂ ਦੇ ਵਿੱਚ ਨਸਾਰਾ ਜਲਦੀ ਆਇਆ। ਜਿਵੇਂ ਮੇਰਾ ਫਤਿਹਗੜ੍ਹ ਸਾਹਿਬ ਵਾਲਾ ਵੀਰ ਕਹਿ ਰਿਹਾ ਕਿ 20 ਅਕਤੂਬਰ ਨੂੰ ਕਣਕ ਬੀਜਤੀ ਤਾਂ ਉਹ ਕਣਕ ਨਾਲੀ ਚੜ੍ਹ ਗਈ, ਜਿਹੜਾ ਛਿੱਟਾ ਉਹਨੂੰ ਛਿੱਟਾ ਨਹੀਂ ਲੱਗਿਆ, ਛਿੱਟੀਆਂ ਲੱਗੀਆਂ, ਨਿੱਕੀਆਂ ਨਿੱਕੀਆਂ ਛਿੱਟੀਆਂ। ਤੇ ਨਿੱਸਰ ਵੀ ਆਈ ਜਿਹੜੇ ਹੈਗਾ ਜਨਵਰੀ ਦੇ ਅਖੀਰਲੇ ਹਫਤੇ, ਉੱਤੋਂ ਆ ਗਿਆ ਜਿਹੜਾ ਹੈਗਾ ਪਤਲਾ ਕੋਹਰਾ ਪਿਆ, ਕਈ ਦਿਨ ਤੱਕ ਲੰਮੀ ਠੰਡ ਪਈ। ਉਹਦੇ ਨਾਲ ਕੀ ਹੋ ਗਿਆ ਕਿ ਦਾਣੇ ਦਾ ਪੋਲੀਨੇਸ਼ਨ ਨਹੀਂ ਹੋਇਆ, ਨਰ ਤੇ ਮਾਦਾ ਭਾਗ ਦਾ ਮਿਲਾਨ ਹੀ ਨਹੀਂ ਹੋਇਆ ਤੇ ਦਾਣਾ ਬਣਿਆ ਹੀ ਨਹੀਂ ਤੇ ਮੁੰਜਰ ਖਾਲੀ ਰਹਿ ਗਈ, ਛਿੱਟਾ ਖਾਲੀ ਰਹਿ ਗਿਆ। ਤਾਂ ਇਹਦੇ ਪਿੱਛੇ ਜੋ ਮਾਹਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜੋ ਵੱਖ-ਵੱਖ ਹਿੱਸੇ ਜਿਹੜੇ ਹਿੱਸਿਆਂ ਦੇ ਮੈਂ ਤੁਹਾਨੂੰ ਨਾਮ ਲਏ ਆ, ਇੱਥੋਂ ਕਿਸਾਨਾਂ ਤੋਂ ਇਹ ਕਣਕ ਬਿਜਾਈ ਦੀ ਤਰੀਕ ਤੇ ਹੋਰ ਚੀਜ਼ਾਂ ਨੋਟ ਕੀਤੀਆਂ ਗਈਆਂ, ਤਾਂ ਇੱਕੋ ਚੀਜ਼ ਸਪਸ਼ਟ ਹੋਈ ਹੈ ਕਿ ਇਹ ਉਹ ਕਣਕਾਂ ਨੇ ਜਿਹੜੀਆਂ ਆਪਣੇ ਸਮੇਂ ਤੋਂ ਪਹਿਲਾਂ ਬੀਜੀਆਂ। ਜਿਵੇਂ ਹੁਣ ਕੁਰੂਕਸ਼ੇਤਰ ਵਾਲਾ ਵੀਰ ਹੈ, ਉਹਨੇ 2851 ਜਿਹੜੀ ਸੀਗੀ ਉਹ 8 ਨਵੰਬਰ ਨੂੰ ਬੀਜ ਦਿੱਤੀ ਤੇ 2851 ਦਾ ਨਸਾਰਾ ਉਸ ਟਾਈਮ 'ਤੇ ਆ ਗਿਆ ਜਦੋਂ ਕਈ ਦਿਨ ਲਗਾਤਾਰ ਠੰਡ ਪਈ, ਖਰਾਬ ਹੋ ਗਈ। ਇੱਕ ਵੀਰ ਨੇ 826 ਜਿਹੜੀ ਹੈਗੀ ਹੈ ਅਕਤੂਬਰ ਦੇ ਵਿੱਚ ਅਖੀਰ 'ਤੇ ਬੀਜਤੀ, ਜਦੋਂ ਕਿ 826 ਵਾਸਤੇ ਬੈਸਟ ਟਾਈਮ ਕੀ ਸੀਗਾ? 10 ਤੋਂ 15 ਨਵੰਬਰ। ਇੱਕ ਵੀਰ ਨੇ ਕਣਕ ਬੀਜੀ ਤਾਂ ਸਹੀ ਟਾਈਮ 'ਤੇ, 303 ਕਣਕ ਬੀਜੀ ਦਾ ਸਹੀ ਟਾਈਮ 'ਤੇ 25 ਅਕਤੂਬਰ ਤੋਂ 5 ਨਵੰਬਰ ਦੇ ਵਿੱਚ। ਪਰੰਤੂ ਇੱਥੇ ਹੋਇਆ ਕੀ ਕਿ ਇਹ ਸਾਫ਼ ਤੇ ਸਪਸ਼ਟ ਕਿਹਾ ਜਾਂਦਾ ਹੈ ਕਿ ਹਾਈ ਈਲਡ ਪੋਟੈਂਸ਼ੀਅਲ ਟਰਾਇਲ ਦੇ ਵਿੱਚ ਜਦੋਂ ਅਸੀਂ 25 ਅਕਤੂਬਰ ਤੋਂ 5 ਨਵੰਬਰ ਦੇ ਵਿੱਚ ਕਿਸਮਾਂ ਬੀਜਦੇ ਹਾਂ ਤਾਂ ਉਹਨਾਂ ਨੂੰ ਅਸੀਂ ਡੂਢੀ DAP ਤੇ ਡੂਢੀ ਯੂਰੀਆ ਤੇ ਡੂਢੀ ਪੋਟਾਸ਼ ਪਾਉਣੇ ਹੁੰਦੇ ਹਾਂ। ਤਾਂ ਕਿਸਾਨ ਵੀਰਾਂ ਨੇ ਕੀ ਕੀਤਾ ਕਿ ਬੀਜ ਅਗੇਤੀ ਦਿੱਤੀ, ਪਰੰਤੂ ਖਾਦਾਂ ਆਮ ਵਾਂਗੂ ਪਾਈਆਂ, ਪਹਿਲਾ ਪਾਣੀ ਪਛੇਤਾ ਕਰਤਾ, ਅਕਤੂਬਰ ਨਵੰਬਰ ਵਾਲੀ ਗਰਮੀ ਨੇ ਕਣਕ ਨੂੰ ਨਾਲ ਹੀ ਚੜ੍ਹਾਤਾ ਤੇ ਸਾਰੀਆਂ ਚੀਜ਼ਾਂ ਕਰਕੇ ਨਸਾਰਾ ਹੋ ਗਿਆ ਜਲਦੀ ਤੇ ਉਹ ਠੰਡ ਦੇ ਵਿੱਚ ਆ ਕੇ ਉੱਥੇ ਦਾਣਾ ਨਹੀਂ ਬਣਿਆ।
ਤਾਂ ਇਹ ਵਰਤਾਰਾ ਹਰ ਜਗ੍ਹਾ ਤੇ ਰਿਹਾ ਹੈ। ਤਾਂ ਬਹੁਤਾ ਨੁਕਸਾਨ ਉਹਨਾਂ ਕਿਸਮਾਂ 'ਚ ਹੋਇਆ ਜਿਹੜੀਆਂ ਕਿਸਮਾਂ ਸੀਗੀਆਂ ਵੱਡੇ ਟਾਈਮ ਦੀਆਂ, ਪਰੰਤੂ ਉਹਨਾਂ ਨੂੰ ਅਸੀਂ ਜਿਹੜਾ ਹੈਗਾ 18 ਅਕਤੂਬਰ ਤੋਂ ਲੈ ਕੇ 26 27 ਅਕਤੂਬਰ ਤੱਕ ਬੀਜ ਦਿੱਤਾ ਤੇ ਉੱਥੇ ਬੀਜ ਕੇ ਵੀ ਉਹਨਾਂ ਨੂੰ ਖਾਦਾਂ ਅਸੀਂ ਆਮ ਨਾਲੋਂ ਘੱਟ ਪਾਈਆਂ। ਇਹਨਾਂ ਖੇਤਾਂ ਦੇ ਵਿੱਚ ਨੁਕਸਾਨ ਬਹੁਤ ਸਾਰਾ ਦੇਖਣ ਨੂੰ ਮਿਲਿਆ। ਦੂਸਰੇ ਨੰਬਰ ਤੇ ਉਹ ਖੇਤ ਨੇ ਜਿਹੜੇ ਖੇਤ ਅਸੀਂ 25 ਅਕਤੂਬਰ ਤੋਂ 5 ਨਵੰਬਰ ਦੇ ਵਿੱਚ ਬੀਜੇ ਆ, ਲੇਕਿਨ ਉੱਥੇ ਉਹਨਾਂ ਨੂੰ ਖਾਦਾਂ ਅਸੀਂ ਜਿਹੜਾ ਹੈਗਾ ਆਮ ਖੇਤਾਂ ਵਾਂਗੂ ਪਾਈਆਂ, ਕਿਉਂਕਿ ਜੇ ਤੁਸੀਂ ਉਹਨੂੰ ਰਿਕਮੈਂਡਡ ਖਾਦ ਪਾਉਂਦੇ ਸੀ ਉਸ ਟਾਈਮ ਤੇ, ਤਾਂ ਉਸ ਵੈਰਾਈਟੀ ਨੇ ਜਿਹੜਾ ਹੈਗਾ ਨਿਸਾਰਾ ਆਪਦਾ 8 ਤੋਂ 10 ਦਿਨ ਲੇਟ ਕਰਨਾ ਸੀ, ਜੋ ਕਿ ਉਹਦੀ ਰਿਕਮੈਂਡੇਸ਼ਨ ਸੀਗੀ। ਪਰੰਤੂ ਹੋਇਆ ਕਿ ਅਸੀਂ ਖਾਦ ਪਾਈ ਨਾਰਮਲ ਵਾਲੇ ਪਾਸੇ, 1 ਤੋਂ 10 ਦਿਨ ਪਹਿਲਾਂ ਨਿਸਾਰਾ ਹੋ ਰਿਹਾ। ਦੂਸਰਾ ਜਿਹੜੀ ਗਰਮੀ ਪਈ, ਇਹਦੇ ਕਰਕੇ ਨਿਸਾਰਾ ਜਿਹੜਾ ਹੈਗਾ ਜਲਦੀ ਹੋ ਗਿਆ। ਜਿਹੜਾ ਜਲਦੀ ਨਿਸਾਰਾ ਹੋਇਆ ਤੇ ਉਹਨੂੰ ਜਿਹੜਾ ਹੈਗਾ ਉੱਥੇ ਪਈ ਹੋਈ ਠੰਡ, ਜਿਹੜਾ ਉੱਥੇ ਪਿਆ ਹੋਇਆ ਕੋਹਰਾ ਜਿਹੜਾ ਸੀਗਾ, ਉਸ ਕੋਹਰੇ ਦੇ ਵਿੱਚ ਜਿਹੜਾ ਨਿਸਾਰਾ ਹੋਇਆ, ਮੈਂ ਜਲਦੀ ਤਾਂ ਨਹੀਂ ਕਹਾਂਗਾ ਉਹਨੂੰ, ਜਿਹੜਾ ਉਸ ਕੋਹਰੇ ਦੇ ਵਿੱਚ ਸ਼ਬਦ ਤੁਸੀਂ ਇਹ ਵਰਤੋ ਕਿ ਜਿਹੜਾ ਉਸ ਕੋਹਰੇ ਦੇ ਵਿੱਚ ਨਿਸਾਰਾ ਹੋਇਆ, ਉਹਦੇ ਕਰਕੇ ਜਿਹੜਾ ਹੈਗਾ ਉਹ ਠੰਡ ਦੇ ਵਿੱਚ ਹੋਇਆ, ਉਹਦਾ ਪੋਲੀਨੇਸ਼ਨ ਨਹੀਂ ਹੋ ਸਕਿਆ, ਦਾਣਾ ਨਹੀਂ ਬਣ ਸਕਿਆ। ਉਸ ਸਮੇਂ ਵੀਡੀਓ ਪਾ ਕੇ ਦੱਸਿਆ ਸੀਗਾ ਕਿ ਵੀ ਬਹੁਤ ਸਾਰਿਆਂ ਦੇ ਵਿੱਚ ਦਾਣਾ ਬਣੇਗਾ। ਹੋਇਆ ਵੀ ਇਹ ਕਿ ਮੈਕਸੀਮਮ ਦਾਣਾ ਜਿਹੜਾ ਸੀਗਾ ਉਹ ਸ਼ੌਕ ਚੋਂ ਨਿਕਲਿਆ ਤੇ ਦੁਬਾਰਾ ਅੱਗੇ ਜਿਹੜਾ ਹੈਗਾ ਡਿਵੈਲਪ ਹੋਇਆ, ਪੋਲੀਨੇਸ਼ਨ ਹੋਈ ਤੇ ਉਹ ਬਣਿਆ। ਲੇਕਿਨ ਜਿਹੜਾ ਕਣਕ ਲੰਮਾ ਟਾਈਮ ਉਸ ਠੰਡ ਦੇ ਵਿੱਚ ਨਿਸਾਰੇ ਤੋਂ ਬਚ ਰਹੀ, ਉਹ ਦਾਣਾ ਜਿਹੜਾ ਹੈਗਾ ਪੋਲੀਨੇਟ ਨਹੀਂ ਕਰ ਸਕਿਆ, ਉਹਦਾ ਫਰਟੀਲਾਈਜੇਸ਼ਨ ਨਹੀਂ ਹੋ ਸਕਿਆ, ਜਿਹਦੇ ਕਰਕੇ ਉਹ ਦਾਣਾ ਨਹੀਂ ਬਣਿਆ। ਹੁਣ ਆਹ ਵੀਰ ਦਾ ਪੂਰਾ ਛਿੱਟਾ ਹੈ, ਛਿੱਟੇ ਦੇ ਵਿੱਚ ਆਹ 10 ਦਾਣੇ ਹੈ। ਇਹ 10 ਦਾਣੇ ਪਤਾ ਕਿਹੜੇ ਹੈ? ਇਹ ਉਹ 10 ਦਾਣੇ ਹੈ ਕਿ ਇੱਕ ਜਦੋਂ ਤੁਸੀਂ ਕੁੰਡੀ ਫੜਦੇ ਹੋ, ਕੁੰਡੀ ਥੱਲੇ ਹੁੰਦਾ 1 ਨੰਬਰ dana, 2 ਨੰਬਰ dana, 3 ਨੰਬਰ dana, 4 ਨੰਬਰ dana, 5 ਨੰਬਰ dana. ਪਹਿਲੇ 4 ਨੰਬਰ ਤੱਕ ਦਾਣੇ ਖਾਲੀ ਨੇ, 5 ਨੰਬਰ ਵਾਲਾ ਦਾਣਾ ਜਿਹੜਾ ਹੋਊਗਾ ਤਾਂ ਉਹਦੇ ਪੋਲੀਨੇਸ਼ਨ ਉਦੋਂ ਹੋਇਆ ਹੋਏਗਾ, ਤਾਂ ਉਹ ਦਾਣਾ ਬਣ ਗਿਆ। ਤਾਂ ਫਿਰ ਜਿੰਨੀ ਕੁ ਸੂਝ ਵੀ ਪ੍ਰਮਾਤਮਾ ਨੇ ਬਖਸ਼ੀ ਸੀ, ਜੋ ਕਿਸਾਨ ਮਾਹਰਾਂ ਦੇ ਨਾਲ ਰਾਏ ਕੀਤੀ, ਜੋ ਕਿਸਾਨਾਂ ਤੋਂ ਡਾਟਾ ਆਇਆ, ਤਾਂ ਇਹੀ ਚੀਜ਼ ਸਮਝ ਆਈ ਕਿ ਜਿਹੜੀਆਂ ਕਣਕਾਂ ਬਹੁਤ ਜ਼ਿਆਦਾ ਅਗੇਤੀਆਂ ਟਾਈਮ ਤੋਂ ਪਹਿਲਾਂ ਬੀਜ ਦਿੱਤੀਆਂ ਗਈਆਂ, ਜਿਹੜੀ ਕਿ ਕਿਸਮ ਦਾ ਉਹ ਟਾਈਮ ਸਹੀ ਨਹੀਂ ਸੀ, ਉਹਨਾਂ ਕਣਕਾਂ ਦੇ ਵਿੱਚ ਇਹ ਦਿੱਕਤ ਠੰਡ ਦੇ ਕਰਕੇ ਆਈ ਹੈ। ਇਹ ਕੋਈ ਉੱਲੀ ਨਹੀਂ ਹੈਗੀ। ਕਈ ਜਗ੍ਹਾ ਤੇ ਤਣੇ ਦੇ ਉੱਤੇ ਭੂਰਾ ਜਿਹਾ ਨਿਸ਼ਾਨ ਹੈਗਾ, ਪਰੰਤੂ ਉਹ ਭੂਰਾ ਨਿਸ਼ਾਨ ਜਿਹੜਾ ਹੈਗਾ, ਭੂਰਾ ਜਾਂ ਜਾਮਨੀ ਨਿਸ਼ਾਨ ਉਹੀ ਹੈ ਜਿਹੜਾ ਤੁਹਾਡੀਆਂ ਕੁੰਡੀਆਂ ਦੇ ਉੱਤੇ ਵੀ ਆਇਆ ਸੀਗਾ। ਉਸ ਨਿਸ਼ਾਨ ਦਾ ਇਸ 'ਚ ਵਰਤਾਰੇ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਜੇ ਉਸ ਨਿਸ਼ਾਨ ਕਰਕੇ ਕਣਕ ਸੁੱਕਦੀ ਤਾਂ ਦਾਣਾ ਬਰੀਕ ਪੈਣਾ ਸੀਗਾ, ਇੱਥੇ ਦਾਣਾ ਹੀ ਨਹੀਂ ਬਣਿਆ, ਜਿਹੜਾ ਕਿ ਦੱਸਦਾ ਕਿ ਉਹਦਾ ਪੋਲੀਨੇਸ਼ਨ ਹੀ ਨਹੀਂ ਹੋਇਆ। ਪਾਣੀ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ, ਕਿਉਂਕਿ ਪਾਣੀ ਦੇ ਨਾਲ ਸੰਬੰਧ ਤਾਂ ਹੋਣਾ ਸੀਗਾ ਜੇਕਰ ਇਹ ਜਿਹੜਾ ਹੈਗਾ ਇਹ ਦਾਣਾ ਬਰੀਕ ਪੈਂਦਾ। ਅੱਛਾ, ਇਹੋ ਜਿਹੇ ਕੇਸ ਹਜੇ ਹੋਰ ਵਧਣੇ ਹੈ, ਕਿਉਂਕਿ ਹਜੇ ਤੱਕ ਤਾਂ ਬਹੁਤੇ ਕਿਸਾਨ ਵੀਰਾਂ ਨੂੰ ਪਤਾ ਹੀ ਨਹੀਂ ਕਿ ਮੇਰੇ ਖੇਤ 'ਚ ਚੀਜ਼ ਹੋ ਗਈ ਹੈ। ਲੇਕਿਨ ਜਦੋਂ ਕੰਬਾਈਨ ਖੇਤ ਦੇ ਵਿੱਚ ਲੱਗੇਗੀ, ਉਸ ਸਮੇਂ ਪਤਾ ਲੱਗੇਗਾ ਕਿ ਆਹ ਮੇਰੇ ਨਾਲ ਵੀ ਹੋ ਗਿਆ।
ਮੇਰੇ ਖੇਤ ਦੇ ਵਿੱਚ ਵੀ ਜਿਹੜਾ ਹੈਗਾ 10% ਲਾਸ ਇਹਨੇ ਕਰਤਾ, ਮੇਰੇ ਖੇਤ 'ਚ ਵੀ ਇਹਨੇ ਲਾਸ ਕਰ ਦਿੱਤਾ, ਪਰੰਤੂ ਅਗਲੇ ਸਾਲਾਂ ਤੋਂ ਇਹ ਨੁਕਸਾਨ ਨਾ ਹੋਵੇ, ਇਹਦੇ ਕਰਕੇ ਬੜਾ ਹੀ ਧਿਆਨ ਦੇ ਨਾਲ ਜਦੋਂ ਅਸੀਂ ਕਿਸਮਾਂ ਦਾ ਵਰਗੀਕਰਨ ਕਰਦੇ ਹਾਂ ਤਾਂ ਉਸ ਹਿਸਾਬ ਦੇ ਨਾਲ ਉਹਨੂੰ ਚੱਲਣਾ ਸਾਡਾ ਬਣਦਾ ਹੈ। ਜਿਹੜੀਆਂ ਕਿਸਮਾਂ ਅਸੀਂ 25 ਅਕਤੂਬਰ ਤੋਂ 5 ਨਵੰਬਰ ਤੱਕ ਬੀਜਣ ਨੂੰ ਇਹ ਮਾਰ ਸਿਫਾਰਸ਼ ਕਰਦੇ ਆ, ਉਹਨਾਂ ਨੂੰ ਉਸੇ ਤਰੀਕੇ ਨਾਲ ਖਾਦਾਂ ਪਾ ਕੇ ਉਸੇ ਟਾਈਮ 'ਚ ਬੀਜਿਆ ਜਾਵੇ। ਬਹੁਤੀ ਜਲਦੀ ਜਿਹੜੀਆਂ ਬੀਜੀਆਂ ਗਈਆਂ ਕਣਕਾਂ, ਉਹਨਾਂ 'ਚ ਐਕਚੁਅਲੀ ਨੁਕਸਾਨ ਹੋ ਗਿਆ। ਜਿਹੜੀਆਂ 25 ਅਕਤੂਬਰ ਤੋਂ ਪਹਿਲਾਂ ਵੀ ਬੀਜੀਆਂ ਗਈਆਂ, ਬਹੁਤ ਵੱਡਾ ਨੁਕਸਾਨ ਹੋਇਆ ਉਹਨਾਂ ਦੇ ਵਿੱਚ। ਫਿਰ ਜਿਹੜੀਆਂ ਕਿਸਮਾਂ ਤੁਹਾਡੀਆਂ 826 ਹੈ, 550 ਹੈ, ਇਹ ਥੋੜ੍ਹੀ 2851 ਹੈ, ਉੱਨਤ 550 ਹੈਗਾ, ਜਿਹੜੀਆਂ ਨੂੰ ਟਾਈਮ ਅਲੱਗ-ਅਲੱਗ ਟਾਈਮ ਦਿੱਤਾ, 826 10 ਤੋਂ 15 ਨਵੰਬਰ ਦੇ ਵਿਚਾਲੇ ਵਧੀਆ ਝਾੜ ਦਿੰਦੀ ਹੈ, ਇਹ ਥੋੜ੍ਹੀ 2851 25 ਅਕਤੂਬਰ ਤੋਂ ਬਾਅਦ ਝਾੜ ਵਧੀਆ ਦਿੰਦੀ ਹੈ, ਥੋੜ੍ਹੀ 550 15 ਨਵੰਬਰ ਤੋਂ ਬਾਅਦ ਝਾੜ ਵਧੀਆ ਦਿੰਦੀ ਹੈ, ਤਾਂ ਉਹਨਾਂ ਨੂੰ ਜੇ ਤੁਸੀਂ ਟਾਈਮ ਤੋਂ ਪਹਿਲਾਂ ਬੀਜੋਗੇ ਤਾਂ ਨੁਕਸਾਨ ਹੋਏਗਾ। ਪਰੰਤੂ ਗੱਲ ਕੀ ਹੈ? ਗੱਲ ਇਹ ਹੈਗੀ ਕਿ ਸਾਡਾ ਕਿਸਾਨ ਵੀਰ ਜਿਹੜਾ ਹੈਗਾ ਲਗਾਤਾਰ ਹੀ ਦੇਖਦੇ, ਪਿਛਲੇ ਸਾਲ ਗੇਤੀ ਕਣਕ ਦੇ ਝਾੜ ਵੱਧ ਦਿੱਤਾ ਸੀ ਤਾਂ ਅਸੀਂ ਗੇਤੀ ਚੱਲਾਂਗੇ। ਦੇਖੋ, ਜਦੋਂ ਤੁਸੀਂ ਇੱਕ ਕਿਸਮ ਨੂੰ ਉਹਦੇ ਟਾਈਮ ਫਰੇਮ ਦੇ ਵਿੱਚ ਬੀਜਦੇ ਹੋ ਤਾਂ ਉਹ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਖੇਤ ਖਾਲੀ ਰਹਿ ਜੇ। ਪਰੰਤੂ ਜਦੋਂ ਟਾਈਮ ਫਰੇਮ ਦੇ ਵਿੱਚੋਂ ਅਸੀਂ ਕੱਢ ਕੇ ਬਾਹਰ ਬੀਜਦੇ ਹਾਂ ਤਾਂ ਹੋ ਸਕਦਾ ਕਿ ਕਦੇ 2 ਸਾਲ 4 ਸਾਲ ਬੰਪਰ ਝਾੜ ਦੇ ਜਾਵੇ, ਪਰੰਤੂ ਉਹਦੇ ਵਿੱਚ ਰਿਸਕ ਹਮੇਸ਼ਾ ਇਹੀ ਰਹਿੰਦਾ ਹੈ ਕਿ ਕਦੇ ਕਦਾਈ ਉਹ ਖੇਤ ਵਿਹਲਾ ਵੀ ਛੱਡ ਸਕਦੀ ਹੈ, ਜਿਹੜਾ ਕਿ ਐਤਕੀਂ ਮੇਰੇ ਕਈ ਕਿਸਾਨ ਸਾਥੀਆਂ ਦੇ ਨਾਲ ਹੋਇਆ ਹੈ। ਤਾਂ ਇਸ ਕਰਕੇ ਦੋਸਤੋ, ਜਦੋਂ ਆਪਾਂ ਅੱਗੇ ਚੱਲਾਂਗੇ, ਆਪਾਂ ਗੱਲ ਕਰਾਂਗੇ ਇਹ ਕਿ ਕਣਕ ਦਾ ਸਹੀ ਟਾਈਮ ਦਾ ਸਹੀ ਬਿਜਾਈ ਕਿਹੜੀ ਹੈ। ਤੇ ਅੱਗੇ ਤੋਂ ਮੈਂ ਇਹ ਬੇਨਤੀ ਕਰਾਂਗਾ ਕਿ ਜੋ ਵੀ ਕੋਈ ਕਿਸਾਨ ਵੀਰ ਨੇ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਨਾਲ ਸੁਣਨਗੇ ਤੇ ਲਿਖ ਕੇ ਸਹੀ ਤਰੀਕੇ ਦੇ ਨਾਲ ਉਹਨੂੰ ਫੋਲੋ ਕਰਨਗੇ।